ਮੈਂ ਅੰਮ੍ਰਿਤਪਾਲ ਕੌਂਸਲਰ ਵਾਰਡ ਨੰਬਰ 34 ਤੋਂ, ਮੇਰੇ ਨਾਲ ਮੇਰੇ ਵਾਰਡ ਦੇ ਸਾਥੀ, ਮੇਰੇ ਮਿੱਤਰ ਬਹੁਤ ਲੱਗ ਮੇਰੇ ਨਾਲ ਦੇ ਖਲੋਤੇ ਆ। ਮੈਂ ਸਭ ਤੋਂ ਪਹਿਲਾਂ ਦੁਸਹਿਰਾ ਜੀ ਦੀ, 2 ਅਕਤੂਬਰ ਮਹਾਤਮਾ ਗਾਂਧੀ ਦੇ ਜਨਮ ਦਿਨ ਦੀ ਅਤੇ ਭਗਵਾਨ ਵਾਲਮੀਕ ਮਹਾਰਾਜ ਦੀ ਅਤੇ ਦੁਸਹਿਰੇ ਦੀਵਾਲੀ ਦੀ ਬਹੁਤ ਬਹੁਤ ਵਧਾਈ ਦੇਣਾ ਲੋਕਾਂ ਨੂੰ ਕਿ ਗੁਰੂ ਰਾਮਦਾਸ ਕਿਰਪਾ ਕਰੇ, ਸਾਡਾ ਇਹ ਸ਼ਹਿਰ ਜਿਹੜਾ ਨਸ਼ੇ ਤੋਂ ਮੁਕਤ ਹੋਵੇ।
ਸਰ, ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਤੁਸੀਂ?
ਦੇਖੋ ਜੀ, ਸਰਕਾਰ ਦਾ ਫਰਜ਼ ਬਣਦਾ ਯੂਥ ਨੂੰ ਕੋਈ ਧਾਰਮਿਕ ਵਾਲੇ ਬੰਨੇ ਤੋਰਨ, ਕੋਈ ਖੇਡਾਂ ਵਾਲੇ ਬੰਨੇ ਤੋਰਨ, ਕੋਈ ਬੇਰੁਜ਼ਗਾਰ ਵਾ ਇਹਨਾਂ ਨੂੰ ਰੁਜ਼ਗਾਰ ਦੇਣ, ਫੇਰ ਲੋਕਾਂ 'ਚ ਨੌਜਵਾਨ ਜਿਹੜੇ ਦੂਜੇ ਬੰਨੇ ਜਾਣਗੇ।
ਇੱਕ ਮਿੰਟ। ਹਾਂ।
ਮੇਰਾ ਨਾਮ ਰੋਹਿਤ ਸ਼ਰਮਾ ਜੀ, ਮੈਂ ਹਲਕਾ ਈਸਟ ਦਾ ਬਲਾਕ ਪ੍ਰਧਾਨ ਹਾਂ ਜੀ। ਪਹਿਲੇ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰੇ ਹੀ ਪੰਜਾਬ ਦੇ ਸ਼ਹਿਰ ਵਾਸੀਆਂ ਨੂੰ ਵਾਲਮੀਕੀ ਜੀ ਦੇ ਜਨਮ ਦਿਨ ਦੀਆਂ ਬਹੁਤ ਸਾਰੀਆਂ ਵਧਾਈਆਂ ਅਤੇ ਆਉਣ ਵਾਲੇ ਦੁਸਹਿਰੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਅਤੇ ਜੋ ਸਾਡੀ ਗੁਰੂ ਨਗਰੀ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਹੈ ਉਹਦੀਆਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਉਹ ਕਹਿੰਦੇ ਨੇ ਦਾਲ ਰੋਟੀ ਘਰ ਦੀ ਅਤੇ ਦੀਵਾਲੀ ਅੰਮ੍ਰਿਤਸਰ ਦੀ, ਇਹ ਸਹੀ ਕਿਹਾ ਗਿਆ ਹੈ, ਕਿਉਂਕਿ ਜੋ ਦਰਬਾਰ ਸਾਹਿਬ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਹੈ, ਲੋਕ ਦੂਰੋਂ ਦੂਰੋਂ ਇਹ ਦੀਵਾਲੀ ਦੀ ਦੇਖਣ ਲਈ ਆਉਂਦੇ ਹਨ। ਜੋ ਦੀਪਾਵਲੀ ਉੱਥੇ ਕੀਤੀ ਜਾਂਦੀ ਹੈ, ਇਹ ਆਲ ਓਵਰ ਇੰਡੀਆ ਦਾ ਇਤਿਹਾਸ ਹੈ। ਬਹੁਤ ਹੀ ਸੋਹਣੀ ਦੀਪਮਾਲਾ ਕੀਤੀ ਜਾਂਦੀ ਹੈ ਅਤੇ ਬਹੁਤ ਹੀ ਵਧੀਆ ਉੱਥੇ ਦੀਵਾਲੀ ਮਨਾਈ ਜਾਂਦੀ ਹੈ। ਲੋਕ ਦੂਰੋਂ ਦੂਰੋਂ ਉਤਸ਼ਾਹ ਦੇ ਨਾਲ ਦੀਵਾਲੀ ਦਾ ਤਿਉਹਾਰ ਜਿਹੜਾ ਦੇਖਣ ਲਈ ਦਰਬਾਰ ਸਾਹਿਬ ਦੇ ਵਿੱਚ ਆਉਂਦੇ ਹਨ ਅਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਤਿਉਹਾਰਾਂ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੰਦੇ ਹਾਂ ਅਤੇ ਨਾਲ ਦੇ ਨਾਲ ਯੂਥ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਸਾਨੂੰ ਜਿਹੜਾ ਨਸ਼ੇ ਛੱਡ ਕੇ ਧਾਰਮਿਕ ਸੰਸਥਾਵਾਂ ਦੇ ਨਾਲ ਜੁੜਨਾ ਚਾਹੀਦਾ ਹੈ, ਗਰੀਬ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ। ਜਿਹੜੀਆਂ NGOs ਬਣ ਰਹੀਆਂ ਹਨ, ਇਹ ਸਰਕਾਰਾਂ ਨੂੰ ਚਾਹੀਦੀ ਹੈ ਕਿ ਇਹ NGO ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਗਲਤ ਕੰਮਾਂ ਵਾਲੇ ਪਾਸੇ ਨਾ ਜਾਵੇ ਅਤੇ ਚੰਗੇ ਕੰਮਾਂ ਦੇ ਰੁਝਾਨ ਵਿੱਚ ਰੁੱਝਿਆ ਰਹੇ। ਬਸ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੰਮ੍ਰਿਤਪਾਲ ਵਾਰਡ ਨੰਬਰ 34 ਤੋਂ ਸਮੂਹ ਸ਼ਹਿਰ ਵਾਸੀਆਂ ਨੂੰ ਤੇ ਜਸਵੀਰ ਸਿੰਘ ਡਿੰਪਾ ਜੀ ਜੋ ਸਾਡਾ ਹਲਕਾ ਇੰਚਾਰਜ ਈਸਟ ਦੇ ਆ, ਉਹਨਾਂ ਵੱਲੋਂ ਵੀ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ 2 ਅਕਤੂਬਰ ਵਾਲੇ ਦਿਨ ਦੁਸਹਿਰਾ ਵਾ ਤੇ ਸਾਰੇ ਹੀ ਸੰਗਤ ਉੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਬੱਕਰ ਮੰਡੀ 'ਚ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਜੀਤ ਸਿੰਘ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਛੋਟੇ ਵੀਰ ਅੰਮ੍ਰਿਤਪਾਲ ਸਿੰਘ ਕੌਂਸਲਰ ਵਾਰਡ ਨੰਬਰ 34, ਰੋਹਿਤ ਸ਼ਰਮਾ ਜੀ ਅਤੇ ਮੁਹੱਲੇ ਦੇ ਸਾਰੇ, ਵਾਰਡ ਦੇ ਸਾਰੇ ਸਾਥੀ ਇਕੱਠੇ ਹੋਏ ਆ, ਜਿਵੇਂ ਇਹਨਾਂ ਨੇ ਵਧਾਈ ਦਿੱਤੀ ਆ, ਸਾਰਾ ਸਾਥੀ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਵਾਰਡ ਦੇ ਭਲੇ ਲਈ ਵਧਾਈ ਦਿੰਦਾ ਹਾਂ ਦੁਸਹਿਰੇ ਤੇ, ਦੀਵਾਲੀ ਤੇ। ਤੇ ਹਮੇਸ਼ਾ ਪਰਮਾਤਮਾ ਇਸੇ ਤਰ੍ਹਾਂ ਇਹਨਾਂ ਦੇ ਸਿਰ ਤੇ ਮਿਹਰ ਭਰਾ ਹੱਥ ਰੱਖੇ। ਜਿਸ ਤਰ੍ਹਾਂ ਇਹ ਕੰਮ ਕਰ ਰਹੇ ਆ, ਡੇਲੀ ਗਲੀਆਂ 'ਚ ਜਾ ਕੇ ਆਪਣੇ ਚੈਂਬਰ, ਸੀਵਰੇਜ, ਕਦੀ ਵੀ ਕੋਈ ਇਸ ਤਰ੍ਹਾਂ ਦਾ ਕੰਮ ਇਸ ਵਾਰਡ 'ਚ ਨਹੀਂ ਹੋਇਆ ਜਿਸ ਤਰ੍ਹਾਂ ਇਹ ਆਪ ਖੁਦ ਸਵੇਰੇ ਜਾ ਕੇ।
ਸਫਾਈ।
ਸਾਥੀ ਵੀ 24 ਘੰਟੇ ਤੇ ਚਲੋ ਡਿੰਪਾ ਜੀ ਦੇ ਨਾਲ ਹੋਣ ਕਰਕੇ ਕਿਸੇ ਵੇਲੇ ਨਹੀਂ ਵੀ ਘਰ ਹੁੰਦੇ, ਇਹ ਸਾਥੀ ਸਾਡੇ 24 ਘੰਟੇ ਬੈਠੇ ਹੁੰਦੇ ਆ। 2 ਮਿੰਟ ਵੀ ਕਿਸੇ ਨੂੰ ਸਾਡੇ ਦਫ਼ਤਰ ਦੇ ਬਾਹਰ ਖਲੋਣਾ ਨਹੀਂ ਪੈਂਦਾ। ਪਰਮਾਤਮਾ ਇਸੇ ਤਰ੍ਹਾਂ ਹੀ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਗੁਰੂ ਦੀ ਨਗਰੀ ਵਸਦੀ ਰਹੇ। Thank you.